ਸਭਾ ਚੋਣਾਂ ਨੂੰ ਲੈ ਕੇ ਅੱਜ ਯਾਨੀ ਕਿ ਚਾਰ ਜੂਨ ਨੂੰ ਜਿਹੜੇ ਨਤੀਜੇ ਜੋ ਆ ਸਾਹਮਣੇ ਆਉਣੇ ਨੇ, ਪਰ ਨਤੀਜੇ ਆਉਣ ਤੋਂ ਪਹਿਲਾਂ, ਕਾਊਂਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਸਾਡੇ ਨਾਲ ਜੋ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਤਾਂ ਔਜਲਾ ਸਾਹਿਬ, ਕਿਵੇਂ ਵੇਖਦੇ ਹੋ, ਕੁਝ ਹੀ ਸਮੇਂ ਦੇ ਵਿੱਚ ਜਿਹੜਾ ਅ, ਜੋ ਨਤੀਜੇ ਸਾਹਮਣੇ ਆ ਜਾਣੇ ਨੇ, ਪਰ ਕਿਤੇ ਨਾ ਕਿਤੇ ਫੇਸ ਤੇ ਉਸੇ ਤਰੀਕੇ ਨਾਲ ਸਮਾਈਲ ਜਿੱਦਾਂ ਅਕਸਰ ਰਹਿੰਦੀ ਆ ਜਦੋਂ ਲੋਕਾਂ ਜਾ ਕੇ ਵਿਚਰਦੇ ਹੋ, ਤਾਂ ਕਿਵੇਂ ਵੇਖਦੇ ਹੋ ਅੱਜ ਦੇ ਨਤੀਜਿਆਂ ਨੂੰ?
ਬਿਲਕੁਲ, ਇਹ ਪੋਜ਼ਿਟਿਵਿਟੀ ਹੈ ਲੋਕਾਂ ਦੇ ਵਿੱਚ ਔਰ ਮੈਨੂੰ ਮਾਈ ਉਮੀਦ ਹੈ ਕਿ ਲੋਕਾਂ ਨੇ ਮੇਰੇ ਤੇ ਜਿਹੜਾ ਯਕੀਨ ਕੀਤਾ ਹੈ ਔਰ ਉਹ ਲੋਕ ਇਸ ਅ, ਜਿਹੜੀ ਚੋਣ ਪ੍ਰਕਿਰਿਆ ਦੇ ਵਿੱਚ ਉਹਨਾਂ ਵੱਧ ਚੜ੍ਹ ਕੇ ਸਾਡਾ ਸਾਥ ਦਿੱਤਾ ਹੈ ਔਰ ਪੋਜ਼ਿਟਿਵਿਟੀ ਲੋਕਾਂ 'ਚ ਹੈ ਬਹੁਤ ਵੱਡੀ।
ਔਜਲਾ ਸਾਹਿਬ, ਕਿਵੇਂ ਵੇਖਦੇ ਹੋ, ਕਿਉਂਕਿ ਇਸ ਵਾਰ ਜਿਹੜੀ VOTING ਆ ਬਹੁਤ ਘੱਟ ਪਰਸੈਂਟੇਜ, ਕਿਉਂਕਿ ਇਸ ਵਾਰ ਨਾਰਾ ਵੀ ਜਿਹੜਾ ਸੀਗਾ ਸੱਤਰ ਦੇ ਪਾਰ ਦਾ ਪ੍ਰਸ਼ਾਸਨ ਵੱਲੋਂ ਵੀ ਲਗਾਇਆ ਗਿਆ ਸੀਗਾ, ਤਾਂ ਅ, ਜਿਹੜੀ VOTING ਆ ਬਹੁਤ ਘੱਟ ਪਰਸੈਂਟੇਜ ਦੇ ਵਿੱਚ ਹੋਈ ਆ, ਤਾਂ ਇਸ ਨਾਲ ਕਿੰਨਾ ਕੁ ਅਸਰ ਜੋ ਆ ਪੈ ਸਕਦਾ ਹੈ ਤੁਹਾਡੇ?
ਦੇਖੋ, ਪਰਸੈਂਟੇਜ ਦਾ ਗਰਮੀ ਕਰਕੇ VOTING ਘੱਟ ਹੋਈ ਹੈ, ਕੋਈ ਐਡਾ ਅਸਰ ਨਹੀਂ ਹੋਣਾ, ਉਹ ਤੇ ਕਾਮਨ ਹੀ ਹੈ, ਸਾਰਿਆਂ ਦੀ ਘਟੇਗੀ। ਉਹ ਕਿਸੇ ਇੱਕ ਅਹ, ਮਤਲਬ ਵਿਅਕਤੀ ਵਿਸ਼ੇਸ਼ ਤੇ ਇਹਦਾ ਅਸਰ ਨਹੀਂ ਹੋਣਾ ਔਰ ਗਰਮੀ ਬਹੁਤ ਜ਼ਿਆਦਾ ਸੀ, ਇਸ ਕਰਕੇ ਇਹਦਾ ਮਤਲਬ ਪ੍ਰਭਾਵ ਪਿਆ ਇੱਥੇ।
ਅ, ਵੋਟਾਂ ਤੋਂ ਬਾਅਦ, ਵੋਟ ਪੋਲਿੰਗ ਤੋਂ ਬਾਅਦ ਗੁਰਜੀਤ ਸਿੰਘ ਔਜਲਾ ਹੋਣਾਂ ਨੂੰ ਕਿਵੇਂ ਦਾ ਲੱਗਾ ਕਿ ਜਦੋਂ ਅ, ਜਦੋਂ ਆਪ- ਆਪਣੇ ਸਾਥੀਆਂ 'ਚ ਜਾ ਕੇ ਬੈਠੇ ਹੋ ਜਾਂ ਸ- ਅ, ਮਤਲਬ ਕਿਸੇ ਵੀ ਮਿੱਤਰਾਂ 'ਚ ਜਾ ਕੇ ਬੈਠੇ ਹੋ, ਤਾਂ ਉਹਨਾਂ ਵੱਲੋਂ ਕਈ ਵਾਰ ਗੱਲ ਹੁੰਦੀ ਆ ਕਿ ਇਹਦਾ ਮਾਹੌਲ ਆ ਜਾਂ ਇਹਦਾ ਮਾਹੌਲ ਆ, ਤਾਂ ਤੁਹਾਡੇ 'ਚ ਕੀ ਵਿਚਾਰ ਚਰਚਾ ਛਿੜੀ?
ਦੇਖੋ, ਸੱਜਣ ਮਿੱਤਰ ਤੇ ਕਿਸੇ ਵੀ ਪਾਰਟੀ ਦੇ ਉਮੀਦਵਾਰ ਦੇ ਹੋਣਗੇ, ਉਹਨੂੰ ਪੋਜ਼ਿਟਿਵ ਹੀ ਦੇਣਗੇ, ਭਾਵੇਂ ਉਹ ਆਜ਼ਾਦ ਉਮੀਦਵਾਰ, ਉਹਨੂੰ ਵੀ ਪੋਜ਼ਿਟਿਵਿਟੀ ਦੇਣੀ ਹੈ। ਪਰ ਜਿਹੜੀ ਕਾਮਨ ਪਬਲਿਕ ਹੈ, ਜਿੱਥੇ ਮਾਰਕੀਟ ਜਾਂਦੇ ਆ, ਜਦੋਂ ਕਿਸੇ ਨੂੰ ਮਿਲਦੇ ਆ ਜਾਂ ਕਿਤੇ ਗੁਰੂ ਘਰ ਜਾਂਦੇ ਆ ਜਾਂ ਕਿਤੇ ਮੰਦਿਰ ਮਸਜਿਦ ਜਾਂਦੇ ਆ, ਉੱਥੇ ਪੋਜ਼ਿਟਿਵਿਟੀ ਬਹੁਤ ਸੀ। ਉਹ ਪੋਜ਼ਿਟਿਵਿਟੀ ਜ਼ਿਆਦਾ ਤੁਹਾਨੂੰ ਤਾਕਤ ਦਿੰਦੀ ਹੈ, ਜਿਹੜੀ ਮਤਲਬ ਬਹੁਤ ਘੱਟ ਬੰਦੇ ਮਿਲੇ ਹੋਣ, ਘੱਟ ਆਏ ਹੋਣ ਤੁਹਾਡੇ ਕੋਲ, ਉਹ ਜਦੋਂ ਪੋਜ਼ਿਟਿਵ ਗੱਲ ਕਰਦੇ ਆ, ਉਹ ਜ਼ਿਆਦਾ।
ਤੁਹਾਡੇ ਮੁਤਾਬਕ ਅ, ਜੋ ਪੰਜਾਬ ਦੇ ਵਿੱਚ ਜਾਂ ਕੇਂਦਰ ਦੀ ਗੱਲ ਕਰ ਲਈਏ ਤਾਂ ਕਿਹਦੀ ਸਰਕਾਰ ਬਣ ਰਹੀ ਪੰਜਾਬ 'ਚ? ਅਗਰ ਜੇ ਗੱਲ ਕਰੀਏ ਤਾਂ ਕਿੰਨੀਆਂ ਸੀਟਾਂ ਕਾਂਗਰਸ ਦੇ ਜਾਂ ਬਾਕੀਆਂ ਦੇ ਹੱਥ?
ਪੰਜਾਬ ਦੇ ਵਿੱਚ ਦੇਖੋ, ਅਹ, ਕਾਂਗਰਸ ਜਿਹੜੀ ਬਹੁਮਤ ਲਏਗੀ ਅੱਠ ਤੋਂ ਦਸ ਸੀਟਾਂ ਦੇ ਵਿੱਚ ਔਰ ਜਿਹੜੀ ਕੇਂਦਰ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣੇਗੀ ਦੋ ਸੌ ਪਚਾਨਵੇਂ ਸੀਟਾਂ ਤੋਂ ਉੱਪਰ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਇਹ ਸਨ ਗੁਰਜੀਤ ਸਿੰਘ ਔਜਲਾ ਤੇ ਉਹਨਾਂ ਵੱਲੋਂ ਜਿਹੜਾ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜੋ ਆ ਸਾਡੇ ਨਾਲ ਗੱਲਬਾਤ ਕੀਤੀ ਗਈ ਆ। ਤਾਂ ਅ, ਕਿਤੇ ਨਾ ਕਿਤੇ ਅੱਠ ਵਜੇ ਕਾਊਂਟਿੰਗ ਸੈਂਟਰ ਖੁੱਲ੍ਹਣੇ ਆ, ਤਾਂ ਉਸ ਤੋਂ ਬਾਅਦ ਜਿਹੜਾ ਆ ਅ, ਪਤਾ ਲੱਗੂਗਾ ਕਿ ਕੌਣ ਕਿੰਨੀ ਕੁ ਵੱਡੀ ਲੀਡ ਦੇ ਨਾਲ ਜੋ ਹੈ ਜਿੱਤ ਰਿਹਾ। ਤਾਂ ਕੱਲੀ ਕੱਲੀ ਅਪਡੇਟ ਜੋ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਯਾਨੀ ਕਿ ਚਾਰ ਜੂਨ ਨੂੰ ਜਿਹੜੇ ਨਤੀਜੇ ਜੋ ਆ ਸਾਹਮਣੇ ਆਉਣੇ ਨੇ, ਪਰ ਨਤੀਜੇ ਆਉਣ ਤੋਂ ਪਹਿਲਾਂ, ਕਾਊਂਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਸਾਡੇ ਨਾਲ ਜੋ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਤਾਂ ਔਜਲਾ ਸਾਹਿਬ, ਕਿਵੇਂ ਵੇਖਦੇ ਹੋ, ਕੁਝ ਹੀ ਸਮੇਂ ਦੇ ਵਿੱਚ ਜਿਹੜਾ ਅ, ਜੋ ਨਤੀਜੇ ਸਾਹਮਣੇ ਆ ਜਾਣੇ ਨੇ, ਪਰ ਕਿਤੇ ਨਾ ਕਿਤੇ ਫੇਸ ਤੇ ਉਸੇ ਤਰੀਕੇ ਨਾਲ ਸਮਾਈਲ ਜਿੱਦਾਂ ਅਕਸਰ ਰਹਿੰਦੀ ਆ ਜਦੋਂ ਲੋਕਾਂ ਜਾ ਕੇ ਵਿਚਰਦੇ ਹੋ, ਤਾਂ ਕਿਵੇਂ ਵੇਖਦੇ ਹੋ ਅੱਜ ਦੇ ਨਤੀਜਿਆਂ ਨੂੰ?
ਬਿਲਕੁਲ, ਇਹ ਪੋਜ਼ਿਟਿਵਿਟੀ ਹੈ ਲੋਕਾਂ ਦੇ ਵਿੱਚ ਔਰ ਮੈਨੂੰ ਮਾਈ ਉਮੀਦ ਹੈ ਕਿ ਲੋਕਾਂ ਨੇ ਮੇਰੇ ਤੇ ਜਿਹੜਾ ਯਕੀਨ ਕੀਤਾ ਹੈ ਔਰ ਉਹ ਲੋਕ ਇਸ ਅ, ਜਿਹੜੀ ਚੋਣ ਪ੍ਰਕਿਰਿਆ ਦੇ ਵਿੱਚ ਉਹਨਾਂ ਵੱਧ ਚੜ੍ਹ ਕੇ ਸਾਡਾ ਸਾਥ ਦਿੱਤਾ ਹੈ ਔਰ ਪੋਜ਼ਿਟਿਵਿਟੀ ਲੋਕਾਂ 'ਚ ਹੈ ਬਹੁਤ ਵੱਡੀ।
ਔਜਲਾ ਸਾਹਿਬ, ਕਿਵੇਂ ਵੇਖਦੇ ਹੋ, ਕਿਉਂਕਿ ਇਸ ਵਾਰ ਜਿਹੜੀ VOTING ਆ ਬਹੁਤ ਘੱਟ ਪਰਸੈਂਟੇਜ, ਕਿਉਂਕਿ ਇਸ ਵਾਰ ਨਾਰਾ ਵੀ ਜਿਹੜਾ ਸੀਗਾ ਸੱਤਰ ਦੇ ਪਾਰ ਦਾ ਪ੍ਰਸ਼ਾਸਨ ਵੱਲੋਂ ਵੀ ਲਗਾਇਆ ਗਿਆ ਸੀਗਾ, ਤਾਂ ਅ, ਜਿਹੜੀ VOTING ਆ ਬਹੁਤ ਘੱਟ ਪਰਸੈਂਟੇਜ ਦੇ ਵਿੱਚ ਹੋਈ ਆ, ਤਾਂ ਇਸ ਨਾਲ ਕਿੰਨਾ ਕੁ ਅਸਰ ਜੋ ਆ ਪੈ ਸਕਦਾ ਹੈ ਤੁਹਾਡੇ?
ਦੇਖੋ, ਪਰਸੈਂਟੇਜ ਦਾ ਗਰਮੀ ਕਰਕੇ VOTING ਘੱਟ ਹੋਈ ਹੈ, ਕੋਈ ਐਡਾ ਅਸਰ ਨਹੀਂ ਹੋਣਾ, ਉਹ ਤੇ ਕਾਮਨ ਹੀ ਹੈ, ਸਾਰਿਆਂ ਦੀ ਘਟੇਗੀ। ਉਹ ਕਿਸੇ ਇੱਕ ਅਹ, ਮਤਲਬ ਵਿਅਕਤੀ ਵਿਸ਼ੇਸ਼ ਤੇ ਇਹਦਾ ਅਸਰ ਨਹੀਂ ਹੋਣਾ ਔਰ ਗਰਮੀ ਬਹੁਤ ਜ਼ਿਆਦਾ ਸੀ, ਇਸ ਕਰਕੇ ਇਹਦਾ ਮਤਲਬ ਪ੍ਰਭਾਵ ਪਿਆ ਇੱਥੇ।
ਵੋਟਾਂ ਤੋਂ ਬਾਅਦ, ਵੋਟ ਪੋਲਿੰਗ ਤੋਂ ਬਾਅਦ ਗੁਰਜੀਤ ਸਿੰਘ ਔਜਲਾ ਹੋਣਾ ਨੂੰ ਕਿਵੇਂ ਦਾ ਲੱਗਾ ਕਿ ਜਦੋਂ ਜਦੋਂ ਆਪਣੇ ਸਾਥੀਆਂ 'ਚ ਜਾ ਕੇ ਬੈਠੇ ਹੋ ਜਾਂ ਮਤਲਬ ਕਿਸੇ ਵੀ ਮਿੱਤਰਾਂ 'ਚ ਜਾ ਕੇ ਬੈਠੇ ਹੋ, ਤਾਂ ਉਹਨਾਂ ਵੱਲੋਂ ਕਈ ਵਾਰ ਗੱਲ ਹੁੰਦੀ ਆ ਕਿ ਇਹਦਾ ਮਾਹੌਲ ਆ ਜਾਂ ਇਹਦਾ ਮਾਹੌਲ ਆ, ਤਾਂ ਤੁਹਾਡੇ 'ਚ ਕੀ ਵਿਚਾਰ ਚਰਚਾ ਛਿੜੀ?
ਦੇਖੋ, ਸੱਜਣ ਮਿੱਤਰ ਦੇ ਕਿਸੇ ਵੀ ਪਾਰਟੀ ਦੇ ਉਮੀਦਵਾਰ ਦੇ ਹੋਣਗੇ, ਉਹਨੂੰ ਪੋਜ਼ਿਟਿਵ ਹੀ ਦੇਣਗੇ, ਭਾਵੇਂ ਉਹ ਆਜ਼ਾਦ ਉਮੀਦਵਾਰ, ਉਹਨੂੰ ਵੀ ਪੋਜ਼ਿਟਿਵਿਟੀ ਦੇਣੀ ਹੈ। ਪਰ ਜਿਹੜੀ ਕਾਮਨ ਪਬਲਿਕ ਹੈ, ਜਿੱਥੇ ਮਾਰਕੀਟ ਜਾਂਦੇ ਆ, ਜਦੋਂ ਕਿਸੇ ਨੂੰ ਮਿਲਦੇ ਆ ਜਾਂ ਕਿਤੇ ਗੁਰੂ ਘਰ ਜਾਂਦੇ ਆ ਜਾਂ ਕਿਤੇ ਮੰਦਿਰ ਮਸਜਿਦ ਜਾਂਦੇ ਆ, ਉੱਥੇ ਪੋਜ਼ਿਟਿਵਿਟੀ ਬਹੁਤ ਸੀ। ਉਹ ਪੋਜ਼ਿਟਿਵਿਟੀ ਜ਼ਿਆਦਾ ਤੁਹਾਨੂੰ ਤਾਕਤ ਦਿੰਦੀ ਹੈ, ਜਿਹੜੀ ਮਤਲਬ ਬਹੁਤ ਘੱਟ ਬੰਦੇ ਮਿਲੇ ਹੋਣ, ਘੱਟ ਆਏ ਹੋਣ ਤੁਹਾਡੇ ਕੋਲ, ਜਦੋਂ ਪੋਜ਼ਿਟਿਵ ਗੱਲ ਕਰਦੇ ਉਹ ਜ਼ਿਆਦਾ।
ਤੁਹਾਡੇ ਮੁਤਾਬਕ ਜੋ ਪੰਜਾਬ ਦੇ ਵਿੱਚ ਜਾਂ ਕੇਂਦਰ ਦੀ ਗੱਲ ਕਰ ਲਈਏ ਤਾਂ ਕਿਹਦੀ ਸਰਕਾਰ ਬਣ ਰਹੀ ਪੰਜਾਬ 'ਚ? ਅਗਰ ਜੇ ਗੱਲ ਕਰੀਏ ਤਾਂ ਕਿੰਨੀਆਂ ਸੀਟਾਂ ਕਾਂਗਰਸ ਦੇ ਜਾਂ ਬਾਕੀਆਂ ਦੇ ਹੱਥ?
ਪੰਜਾਬ ਦੇ ਵਿੱਚ ਦੇਖੋ, ਕਾਂਗਰਸ ਜਿਹੜੀ ਬਹੁਮਤ ਲਏਗੀ ਅੱਠ ਤੋਂ ਦਸ ਸੀਟਾਂ ਦੇ ਵਿੱਚ, ਔਰ ਜਿਹੜੀ ਕੇਂਦਰ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣੇਗੀ ਦੋ ਸੌ ਪਚਾਨਵੇਂ ਸੀਟਾਂ ਤੋਂ ਉੱਪਰ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਇਹ ਸਨ ਗੁਰਜੀਤ ਸਿੰਘ ਔਜਲਾ ਤੇ ਉਹਨਾਂ ਵੱਲੋਂ ਜਿਹੜਾ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜੋ ਆ ਸਾਡੇ ਨਾਲ ਗੱਲਬਾਤ ਕੀਤੀ ਗਈ ਆ। ਤਾਂ ਕਿਤੇ ਨਾ ਕਿਤੇ ਅੱਠ ਵਜੇ ਕਾਊਂਟਿੰਗ ਸੈਂਟਰ ਖੁੱਲ੍ਹਣੇ ਆ, ਤਾਂ ਉਸ ਤੋਂ ਬਾਅਦ ਜਿਹੜਾ ਆ ਪਤਾ ਲੱਗੂਗਾ ਕਿ ਕੌਣ ਕਿੰਨੀ ਕੁ ਵੱਡੀ ਲੀਡ ਦੇ ਨਾਲ ਜੋ ਹੈ ਜਿੱਤ ਰਿਹਾ। ਤਾਂ ਕੱਲੀ ਕੱਲੀ ਅਪਡੇਟ ਜੋ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।